ਸਿੰਘ ਨੇ ਫਤਿਹ ਬੁਲਾਈ ਜੋਰਾਵਰ ਦੀ ਬਿਮਾਰੀ ਆਈ।
ਫਤਿਹ ਸਿੰਘ ਨੇ ਫਤਿਹ ਬੁਲਾਈ ਜੋਰਾਵਰ ਦੀ ਵੀ ਵਾਰੀ ਆਈ।
ਫਤਿਹ ਸਿੰਘ ਨੇ ਫਤਿਹ ਬੁਲਾਈ ਜੋਰਾਵਰ ਦੀ ਬਿਮਾਰੀ ਆਈ।
ਫਤਿਹ ਸਿੰਘ ਨੇ ਫਤਿਹ ਬੁਲਾਈ ਜੋਰਾਵਰ ਦੀ ਵੀ ਵਾਰੀ ਆਈ।
ਗੁਜਰੀ
ਰੀ ਦੇ ਚੰਨ ਦੀਆਂ ਰਿਸ਼ਮਾਂ ਗੁਜਰੀ ਦੇ ਚੰਨ ਦੀਆਂ ਰਿਸ਼ਮਾਂ ਧਰਤੀ ਵਿੱਚ ਕਿਵੇਂ ਸਮੋ ਗਈਆਂ।
ਗੁਜ
ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ।
ਨੀਹਾਂ ਵਿੱਚ
ਆਣ ਖਲੋ ਗਈਆਂ, ਨੀਹਾਂ ਵਿੱਚ ਆਣ ਖਲੋ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ।
ਵਾਹਿਗੁਰੂ।